ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਜੈਮਲ ਵਾਲੇ ਦੇ ਵਿੱਚ। ਜੈਮਲ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਜੈਮਲ ਵਾਲੇ ਤੋਂ ਜਿਹੜੀ ਨਵੇਂ ਚੰਦਾਂ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਬਾਈ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਇੱਕ ਕ੍ਰਾਸ ਵਹਿੜ ਵਿਕਾਊ ਆ, ਸੀਲ ਠੰਡੀ ਆ ਬਾਈ, ਕੁਝ ਕੁ ਦਿਨਾਂ ਦੀ ਕੱਚੀ ਆ। ਜਿਹੜੇ ਭਰਾ ਦੋਗਲੀ ਵਹਿੜ ਘਰੇ ਦੁੱਧ ਪੀਣ ਨੂੰ ਲੱਭਦੇ ਫਿਰਦੇ ਆ, ਫਿਰ ਆਜੋ ਬਾਈ ਨਾਲ ਕਰਾਉਣਾ ਗੱਲਬਾਤ ਤੁਹਾਡੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਠੀਕ ਆ।
ਸਿਹਤਾਂ ਤੇ ਪਰਿਵਾਰ ਜੀ?
ਵਧੀਆ।
ਅੱਛਾ ਬਾਈ, ਨਾਮ ਕੀ ਆਪਣਾ?
ਆਤਮਾ ਸਿੰਘ।
ਆਤਮਾ ਸਿੰਘ। ਆਤਮਾ ਬਾਈ, ਘਰ ਤਾਂ ਆਪਣਾ ਆ ਗਿਆ ਸੜਕ ਦੇ ਉੱਤੇ ਚੰਦ ਨਵੇਂ ਵਾਲੀ, ਹਨਾ?
ਹਾਂਜੀ।
ਤੇ ਇਹ ਗਾਂ ਵੇਚਣੀ ਆ ਜਿਹੜੀ, ਕਿੰਨੇ ਦਿਨ ਬਾਕੀ ਆ ਬਾਈ ਇਹਦੇ?
15 ਦਿਨ ਬਾਕੀ ਆ ਬਾਈ।
ਲੇਵਾ ਸੋਹਣਾ ਤਿਆਰ ਕਰ ਜਾਂਦੀ ਆ ਬਾਈ?
ਹਾਂਜੀ, ਹਾਂਜੀ।
ਸੂਆ ਕਿੰਨਵਾਂ ਸੂਣਾ ਬਾਈ ਇਹਨੇ?
ਪਹਿਲਾ ਸੂਆ।
ਹਾਂਜੀ?
ਪਹਿਲਾ ਸੂਆ।
ਪਹਿਲਾਂ ਨਹੀਂ ਸੂਣਾ ਹੁਣ।
ਹਾਂ।
ਕਿੰਨਾ ਰੇਟ ਰੱਖਾਂਗੇ ਬਾਈ ਆਪਾਂ ਇਹਦਾ?
38,000।
38,000 ਰੁਪਏ ਮਾਣ ਤਾਨ ਕਰ ਦਿਆਂਗੇ ਵਿੱਚ ਬਾਈ?
ਹਾਂ, ਮਾੜਾ ਮੋਟਾ ਕਰ ਦਿਆਂਗੇ।
ਠੀਕ ਆ ਬਾਈ। ਤੇ ਬਾਈ ਮੰਨ ਲਾ ਉਂਝ ਠੰਡੀ ਠੰਡੀ ਆ, ਹੱਥ ਉੱਥੇ ਲਵਾਇਓ ਮਾੜਾ ਜਿਹਾ ਇੱਥੋਂ ਮਾੜਾ ਜਿਹਾ।
ਹਾਂਜੀ, ਹਾਂਜੀ, ਹਾਂਜੀ।
ਡਰਦੀ ਆ ਥੋੜੀ ਜਿਹੀ ਨਾ।
ਹਾਂ, ਕੈਮਰੇ ਤੋਂ ਡਰਦੀ ਆ।
ਨਹੀਂ ਠੀਕ ਹੈ। ਅੱਛਾ, 38 ਚ ਮਾਣ ਤਾਨ ਕਰ ਦੇਗਾ ਬਾਈ, ਹੈਂ?
ਹਾਂਜੀ, ਹਾਂਜੀ।
ਦਿਨ ਤੁਹਾਡੇ ਲਿਖੇ ਹੋਏ ਆ ਵੀ 15 ਇਹਦੇ ਬਾਕੀ ਗਿਣਤੀ ਨੂੰ।
ਹਾਂਜੀ।
ਠੀਕ ਹੈ ਬਾਈ, ਕੱਢੇ ਬਾਹਰ ਨੂੰ ਤੋਰਿਓ ਮਾੜਾ ਜਿਹਾ, ਖੋਲ ਦਿਓ ਇਹਨੂੰ। ਲੈ ਮਿੱਤਰੋ, ਪਹਿਲਾ ਸੂਆ ਬਾਈ ਆਂਦਾ ਸੂਣੀ ਆ, 15 ਦਿਨ ਸੂਣ ਦੇ ਵਿੱਚ ਬਾਕੀ ਆ, 38,000 ਰੁਪਿਆ ਡਿਮਾਂਡ ਆ, ਕ੍ਰਾਸ ਬਰੀਡ ਆ, ਕਾਲਾ ਰੰਗ ਆ, ਦੇਖ ਸਕਦੇ ਹੋ। ਪਹਿਲੇ ਮੰਨ ਲਓ ਜੈਲੀ ਜੁਲੀ ਠੀਕ ਆ ਬਾਈ, ਹੁਣੀ ਹੱਥ ਉੱਤੇ ਫੇਰਦੇ ਸੀਗੇ, ਪਰ ਹੁਣ ਥੋੜਾ ਜਿਹਾ ਚਲੋ ਓਪਰਾ ਕਰਦੀ ਹੈ, ਜਿਵੇਂ ਆਪਾਂ ਬੇਗਾਨਾ ਬੰਦਾ ਕੋਲੇ ਆ ਜਾਂਦਾ ਤੇ ਉਦੋਂ ਚੀਜ਼ ਦਾ ਫਰਕ ਪੈ ਜਾਂਦਾ ਮਿੱਤਰੋ। ਤੇ ਗੱਲਬਾਤ ਲਈ ਨੰਬਰ ਆਪਾਂ ਬਾਈ ਦਾ ਲੈ ਲੈਂਦੇ ਆ, ਬਾਈ ਆਤਮਾ ਸਿੰਘ ਦਾ, ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ, ਜਿਹੜੀ ਤੁਹਾਨੂੰ ਰੇਟ ਜਚੂਗਾ ਉਸ ਹਿਸਾਬ ਤੇ ਤੁਸੀਂ ਸੌਦਾ ਤੈਅ ਕਰ ਲਿਆ ਜੇ। ਭਾਅ ਠੀਕ ਹੈ, ਗਾਂ ਚੰਗੀ ਹੈ। ਆਪਾਂ ਕਰ ਲੈਂਦੇ ਬਾਈ ਦੇ ਨਾਲ ਗੱਲ। ਬਾਈ ਆਤਮੇ ਬਾਈ, ਨੰਬਰ ਕਿੰਨਾ ਆਪਣਾ ਬਾਈ?
96465।
ਜੀ।
22757।
ਇੱਕ ਵਾਰੀ ਹੋਰ ਬੋਲ ਦਿਓ ਜੀ।
96465।
ਜੀ।
22757।
ਠੀਕ ਹੈ ਬਾਈ। ਬਾਈ ਇਸ ਨੰਬਰ ਤੇ ਬਾਈ ਆਤਮੇ ਨਾਲ ਕਰ ਲਿਓ ਗੱਲਬਾਤ ਮਿੱਤਰੋ, ਨੰਬਰ ਸਕਰੀਨ ਦੇ ਉੱਤੇ ਆ।